ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਅੱਗੇ, ਆਪਾਂ ਵੀ ਵਧੀਆ। ਤੇ ਲਓ ਜੀ, ਇੱਥੇ ਟਾਈਮ ਹੈਗਾ ਸਵੇਰ ਦਾ ਸਾਢੇ ਚਾਰ ਵਜੇ ਦਾ ਤੇ ਤਰੀਕ ਹੈਗੀ ਆ ਦੋ ਤੇ ਦਿਨ ਹੈਗਾ ਵਾ ਬੁੱਧਵਾਰ ਦਾ। ਤੇ ਆਪਾਂ ਚੱਲੇ ਆ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਮੱਸਿਆ ਦਾ ਇਸ਼ਨਾਨ ਕਰਨ, ਤੇ ਆਪਾਂ ਰਈਏ ਜਿਹੜਾ ਪਹੁੰਚ ਗਏ ਆ ਤੇ ਬਾਕੀ ਤੁਹਾਨੂੰ ਮਿਲਦੇ ਆ ਜਾ ਕੇ ਗੁਰਦੁਆਰਾ ਸਾਹਿਬ। ਤੇ ਆਪਾਂ ਅਸੀਂ ਕਿਹਾ ਚੱਲ ਇੱਕ ਤੇ ਵੋਟਾਂ ਵੋਟਾਂ ਦਾ ਕਰਕੇ ਇਹ ਵੀ ਬਿਜੀ ਸੀ, ਤੇ ਅਸੀਂ ਕਿਹਾ ਚੱਲ ਤੜਕੇ ਤੜਕੇ ਜਿਹੜਾ ਮੱਥਾ ਟੇਕ ਆਈਏ ਗੁਰੂ ਘਰ।
ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ ਜੀਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ।
ਇੱਥੇ ਮੱਥਾ ਟੇਕ ਆਏ, ਇਸ਼ਨਾਨ ਕਰਕੇ ਤੇ ਮੱਥਾ ਟੇਕ ਲਿਆ ਵਾ ਤੇ ਆਪਾਂ ਪਹੁੰਚ ਗਏ ਸੀਗੇ ਸਾਢੇ ਚਾਰ ਤੋਂ ਪੰਜ ਵਜੇ ਅਸੀਂ ਪਹੁੰਚ ਗਏ। ਇਸ਼ਨਾਨ ਇਸ਼ਨੂਨ ਕਰਕੇ ਸਾਢੇ ਪੰਜ ਅਸੀਂ ਲਾਈ ਮਤਲਬ ਮੱਥਾ ਟੇਕ ਲਿਆ ਸੀਗਾ। ਇੱਥੇ ਛੇ ਨਹੀਂ ਵੱਜੇ ਅਜੇ, ਛੇ ਵਜੇ 'ਚ ਪੰਜ ਦਸ ਮਿੰਟ ਦਾ ਟਾਈਮ ਸੀਗਾ ਜਦੋਂ ਆਪਾਂ ਵਾਪਸ ਵਾਸਤੇ ਚੱਲੇ ਸੀਗੇ। ਤੇ ਬਸ ਆਪਾਂ ਹੁਣ ਇੱਥੇ ਪਰਦੱਖਣਾ ਕਰਦੇ ਪਏ ਸੀਗੇ ਆਲੇ ਦੁਆਲੇ ਸਰੋਵਰ ਦੇ ਪਰਦੱਖਣਾ ਕਰਕੇ। ਉਸ ਤੋਂ ਬਾਅਦ ਆਪਾਂ ਚਾਹ ਦਾ ਲੰਗਰ ਛਕਿਆ ਤੇ ਉਸ ਤੋਂ ਬਾਅਦ ਆਪਾਂ ਘਰੇ ਜਿਹੜਾ ਇਹ ਇਹ ਹੈਗਾ ਵਾ ਸ਼ਾਮ ਦਾ ਟਾਈਮ ਅਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀਗੇ ਅੱਠ ਵਜੇ 'ਚ ਦਸ ਕੁ ਮਿੰਟ ਰਹਿੰਦਿਆਂ। ਆਣ ਕੇ ਫਿਰ ਘਰ ਦਾ ਝਾੜੂ ਪੋਚਾ ਕਰਕੇ ਅਤੇ ਉਸ ਤੋਂ ਬਾਅਦ ਦੁਪਹਿਰੇ ਆਪਾਂ ਰੋਟੀ ਪਾਣੀ ਖਾ ਕੇ ਅਤੇ ਆਪਾਂ ਘੜੀ ਪੈ ਗਏ। ਬੱਚੇ ਵੀ ਸੌਂ ਗਏ ਕਿਉਂਕਿ ਤੜਕੇ ਚਾਰ ਵਜੇ ਦੇ ਉੱਠੇ ਸੀਗੇ। ਪਹਿਲਾਂ ਤਾਂ ਇਹ ਕਹਿੰਦੇ ਕਿ ਮਨਮੀਤ ਨੂੰ ਅਤੇ ਫਤਿਹ ਨੂੰ ਰਹਿਣ ਦੇਣ, ਅਤੇ ਮੈਂ ਕਿਹਾ ਮੁੜ ਕੇ ਰੋਣਗੇ ਕਿ ਉਹਨਾਂ ਨੇ ਕਹਿਣਾ ਅਸੀਂ ਜਾਣਾ ਹੀ ਜਾਣਾ ਵਾ। ਫਤਿਹ ਨੂੰ ਤਾਂ ਹੁੰਦਾ, ਕਹਿੰਦਾ ਮੰਮਾ ਮੈਂ ਜਾਣਾ ਵਾ, ਦਰਬਾਰ ਸਾਹਿਬ ਜਾਣਾ ਵਾ। ਫਤਿਹ ਤਾਂ ਵੈਸੇ ਵੀ ਉੱਠ ਜਾਂਦਾ ਵਾ, ਮਨਮੀਤ ਵਾ ਅਤੇ ਫਿਰ ਮਨਮੀਤ ਨੂੰ ਵੀ ਨਾਲ ਖੜਿਆ ਸੀਗਾ। ਮੈਂ ਕਿਹਾ ਚੱਲ ਆ ਜਾਓ, ਫਿਰ ਘਰੇ ਇਕੱਲਿਆਂ ਦਾ ਫਿਰ ਔਖਾ ਵਾ ਬੱਚਿਆਂ ਦਾ। ਉਸ ਤਰ੍ਹਾਂ ਤਾਂ ਅਸੀਂ ਮੰਮੀ ਹੋਣਾਂ ਕੋਲ ਚੱਲ ਜਾਈਦਾ ਅਤੇ ਉੱਥੋਂ ਫਿਰ ਕਰ ਆਈਦਾ। ਉੱਥੇ ਬੱਚੇ ਘਰੇ ਤੇ ਬੱਚੇ ਘਰ ਛੱਡ ਜਾਈਦਾ ਵਾ ਕਿ ਚੱਲ ਬੱਚਿਆਂ ਕੋਲੋਂ ਮੰਮੀ ਹੋਣੀ ਹੁੰਦੇ ਹੈ ਨਾ, ਘਰੇ ਸਾਰੇ ਜਣੇ ਹੁੰਦੇ ਆ। ਅਤੇ ਇੱਥੇ ਫਿਰ ਇਕੱਲਿਆਂ ਦਾ ਔਖਾ ਸੀ, ਇੱਥੇ ਚਲੋ ਸਾਨੂੰ ਦੋਵੇਂ ਖੜਨੇ ਪਏ ਅਤੇ ਵਧੀਆ ਉੱਠ ਗਏ ਬੱਚੇ ਆਪਣੇ ਨੇ, ਇਸ਼ਨਾਨ ਵੀ ਕਰ ਲਿਆ ਸੀ ਉੱਠ ਕੇ। ਇੱਕ ਪਹਿਲਾਂ ਘਰੋਂ ਇਸ਼ਨਾਨ ਕਰਕੇ ਫਿਰ ਬਾਬਾ ਜੀ ਦੇ ਉੱਥੇ ਦਰਬਾਰ ਸਾਹਿਬ ਵੀ ਕੀਤਾ ਸੀ ਦੋਵਾਂ ਬੱਚਿਆਂ ਨੇ। ਅਤੇ ਬਸ ਇੱਥੇ ਮੈਂ ਲੱਗੀ ਹਾਂ ਬਣਾਉਣ ਕੱਦੂ ਦੀ ਸਬਜ਼ੀ। ਕੱਦੂ ਮੈਂ ਪਿਆਜ਼ ਭੁੰਨਣ ਡਈ ਹਾਂ, ਪਿਆਜ਼ ਭੁੰਨਣ ਡਈ, ਕੱਦੂ ਕੁੱਦੂ ਮੈਂ ਕੱਟ ਲਿਆ ਅਤੇ ਨਾਲ ਹੀ ਮੈਂ ਕਿਹਾ ਚੱਲ ਆਟਾ ਜਿਹੜਾ ਛਾਣ ਕੇ ਅਤੇ ਗੁੰਨ ਲਾਂ। ਆਟਾ ਗੁੰਨ ਕੇ ਅਤੇ ਫਿਰ ਮੈਂ ਭਾਂਡੇ ਭੂੰਡੇ ਥੋੜ੍ਹੇ ਜਿਹੇ ਸਾਫ਼ ਕਰਨ ਵਾਲੇ, ਕੁਝ ਸਲੈਬ ਤੋਂ ਨਾ ਬਹੁਤ ਜ਼ਿਆਦਾ ਖਲਾਰਾ ਜਿਹੜਾ ਸਲੈਬ 'ਤੇ ਪੈ ਜਾਂਦਾ ਵਾ। ਜਦੋਂ ਵੀ ਕੋਈ ਕੰਮ ਕਰੀਏ ਸਲੈਬ 'ਤੇ ਖਲਾਰਾ ਕਾਫੀ ਪੈ ਜਾਂਦਾ। ਕੁਝ ਤਾਂ ਬੱਚਿਆਂ ਦੇ ਟਿਫਨ ਟੁਫਨ ਧੋਤੇ ਸੀਗੇ, ਅੱਜ ਛੁੱਟੀ ਵੀ ਸੀ ਦੋ ਅਕਤੂਬਰ ਦੀ। ਇਹ ਨਾ ਵੀਡੀਓ ਹੈਗੀ ਹੈ ਦੋ ਅਕਤੂਬਰ ਦੀ। ਵੈਸੇ ਮਤਲਬ ਕਿ ਕੁਝ ਨਾ ਵੋਟਾਂ ਦਾ ਕਰਕੇ ਬਿਜੀ ਬਹੁਤ ਵਾਂ ਅਤੇ ਕੁਝ ਮੇਰਾ ਦਿਲ ਵੀ ਨਹੀਂ ਕਰਦਾ ਵੀਡੀਓ ਪਾਉਣ ਨੂੰ, ਪਤਾ ਨਹੀਂ। ਅਤੇ ਕਿੰਨੇ ਦਿਨਾਂ ਦੀ ਵੀਡੀਓ ਬਣੀ ਅਤੇ ਮੈਂ ਕਿਹਾ ਚਲੋ ਹੁਣ ਕੰਮ ਕੰਟੀਨਿਊ ਕਰਦੀ, ਵੇਖਦੀ ਹਾਂ ਕਿ ਜਿਸ ਦਿਨ ਪੈ ਜਾਇਆ ਕਰੇ। ਆਪਦੀ ਵੱਲੋਂ ਕੋਸ਼ਿਸ਼ ਇਹੀ ਹੈ ਕਿ ਹੁਣ ਵੀਡੀਓ ਲਗਾਤਾਰ ਆਇਆ ਕਰੂਗੀ ਅਤੇ ਅੱਗੇ ਦੇਖਦੇ ਹਾਂ ਕਿ ਕੀ ਹੁੰਦਾ ਹੈ ਨਾ, ਪੈਂਦੀ ਜਾਂ ਨਹੀਂ ਪੈਂਦੀ। ਥੋੜ੍ਹੇ ਕੁ ਦਿਨ ਮਤਲਬ ਬਸ ਹਫ਼ਤਾ ਇੱਕ ਰਹਿ ਗਿਆ ਵਾ ਵੋਟਾਂ 'ਚ। ਵਾਹਿਗੁਰੂ ਕਰੇ ਵਧੀਆ ਵਧੀਆ ਟਾਈਮ ਚਲੋ ਲੰਘ ਜੇ, ਪਰਮਾਤਮਾ ਕਰੇ। ਅਤੇ ਬਾਕੀ ਫਿਰ ਆਪਣਾ ਜਿਹੜਾ ਆਪਾਂ ਕੰਮ ਕੰਟੀਨਿਊ ਕਰਾਂਗੇ। ਅਤੇ ਬਸ ਇੱਥੇ ਡਏ ਹਾਂ ਸਬਜ਼ੀ ਬਣਾਉਣ ਅਤੇ ਨਾਲ ਹੀ ਜਿਹੜਾ ਮੈਂ ਆਟਾ ਗੁੰਨ ਕੇ ਥੋੜ੍ਹੇ ਭਾਂਡੇ ਸਾਫ਼ ਕਰਨੇ ਉਹ ਕਰ ਲੂੰਗੀ। ਅਤੇ ਕੁਝ ਫਰੂਟ ਫਰਾਟ ਲਿਆਂਦਾ ਮਨਮੀਤ ਦੇ ਪਾਪਾ ਨੇ, ਐਪਲ ਉਪਲ ਉਹ ਲਿਫਾਫੇ ਲਫੂਫੇ ਪਏ, ਕੁਝ ਬਿਸਕਿਟ ਵਗੈਰਾ ਬੱਚਿਆਂ ਦੇ ਮੁੱਕੇ ਸੀ ਉਹ ਲੈ ਕੇ ਆਇਆ। ਤਦ ਕਰਕੇ ਸਲੈਬ 'ਤੇ ਕਾਫੀ ਖਲਾਰਾ ਜਿਹਾ ਪਿਆ ਰਹਿੰਦਾ ਵਾ। ਅਤੇ ਹੁਣ ਮੈਂ ਕੱਢੂੰਗੀ ਸਾਰਾ। ਪਹਿਲਾਂ ਮੈਂ ਕਿਹਾ ਚੱਲ ਆਟਾ ਗੁੰਨ ਲਾਂ ਅਤੇ ਉਸ ਤੋਂ ਬਾਅਦ ਮੈਂ ਸਾਰੀ ਸਲੈਬ ਜਿਹੜੀ ਖਾਲੀ ਕਰਦੀ ਹਾਂ ਜੀ। ਇੱਥੇ ਮੇਰੀ ਸਬਜ਼ੀ ਜਿਹੜੀ ਬਣ ਗਈ, ਬਿਲਕੁਲ ਛੋਟਾ ਜਿਹਾ ਕੱਦੂ ਸੀਗਾ ਅਤੇ ਉਵੇਂ ਮਤਲਬ ਕੂਲਾ ਜਿਹਾ, ਬੜਾ ਹੀ ਸਵਾਦ ਸਬਜ਼ੀ, ਬਹੁਤ ਜ਼ਿਆਦਾ ਸਵਾਦ ਬਣੀ ਸੀਗੀ ਕਿਉਂਕਿ ਕਾਫੀ ਦਿਨਾਂ ਬਾਅਦ ਆਪਾਂ ਕੱਦੂ ਦੀ ਜਿਹੜੀ ਸਬਜ਼ੀ ਬਣਾਈ। ਸਬਜ਼ੀ ਬਣ ਗਈ ਹੈ ਅਤੇ ਨਾਲ ਹੀ ਮੈਂ ਲੱਗੀ ਹਾਂ ਫੁਲਕੇ ਲਾਉਣ ਅਤੇ ਬੱਚੇ ਕਾਹਲੇ ਪੈ ਜਾਂਦੇ ਕਿਉਂਕਿ ਸਵੇਰੇ ਇਹਨਾਂ ਨੇ ਦੁਪਹਿਰੇ ਖਾਧੀ ਸੀ ਰੋਟੀ ਅਤੇ ਫਿਰ ਇੱਥੇ ਮੈਂ ਕਿਹਾ ਲਿਆ ਮੈਂ ਫੁਲਕੇ ਲਾਉਣੀ ਅਤੇ ਤੁਹਾਨੂੰ ਮੈਂ ਫੜਾਉਣੀ ਆ ਅਤੇ ਤੁਸੀਂ ਖਾ ਲਓ ਨਾਲ ਦੀ ਨਾਲ ਹੀ। ਅਤੇ ਕਹਿੰਦੇ ਠੀਕ ਆ ਮੰਮਾ, ਮਨਮੀਤ ਆਂਦੀ। ਅਤੇ ਮਨਮੀਤ ਦੇ ਪਾਪਾ ਹੈ ਨਹੀਂ ਸੀਗੇ ਘਰੇ ਅਜੇ, ਇਹ ਭਾਜੀ ਘਰੇ ਉੱਧਰ ਸਰਪੰਚ ਘ ਸਰਪੰਚਾਂ ਘਰੇ, ਅਤੇ ਇਹ ਆਉਣਗੇ। ਇਹਨਾਂ ਦੀ ਮੈਂ ਆਇਆ ਲਾਤੀ ਸੀਗੀ ਅਤੇ ਆਪਾਂ ਆਪਣੀ ਰੋਟੀ ਜਿਹੜੀ ਲਾ ਕੇ ਖਾ ਲਈਦੀ, ਤਿੰਨੇ ਜਾਣੇ ਲਾ ਕੇ ਅਸੀਂ ਪੰਜ ਛੇ ਫੁਲਕੇ ਅਤੇ ਅਸੀਂ ਖਾ ਲੈਂਦੇ ਹੁੰਦੇ ਹਾਂ। ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਥੇ ਫਤਿਹ ਉਹਨਾਂ ਨੇ ਸਵੇਰੇ ਜਾਣਾ ਸੀ ਸਕੂਲ, ਤੇ ਮੈਨੂੰ ਇਹ ਸੀਗਾ ਕਿ ਰੋਟੀ ਰੂਟੀ ਖਾ ਕੇ ਤੇ ਇਹ ਪੈ ਜਾਣ, ਤੇ ਉਸ ਤੋਂ ਬਾਅਦ ਮੰਮੀ ਤੇ ਪਾਪਾ ਲੇਟ ਹੀ ਆਉਂਦੇ ਹੁੰਦੇ। ਮੈਂ ਬਸ ਇਹਨਾਂ ਦੇ ਆਇਆਂ ਜਿਹੜੀ ਰੋਟੀ ਪਾਣੀ ਆਪਾਂ ਇਹਨਾਂ ਦੇ ਆਇਆਂ ਬਣਾ ਲੈਂਦਾ ਵਾ। ਤੇ ਬਾਕੀ ਸਬਜ਼ੀ ਬਹੁਤ ਸਵਾਦ ਬਣੀ, ਪਰ ਬੱਚੇ ਬਹੁਤ ਨਖਰੇ ਕਰਦੇ ਆ। ਮਨਮੀਤ ਉਹਨਾਂ ਨੂੰ ਖਾਣ ਦੇ ਵੇਲੇ ਬਹੁਤ ਔਖਾ ਲੱਗਦਾ, ਇਹਨਾਂ ਨੇ ਆਪਣੀ ਮਰਜ਼ੀ ਨਾਲ ਖਾਣੀ ਸਬਜ਼ੀ ਰੋਟੀ। ਇਹ ਨਹੀਂ ਘੱਟ ਹੀ ਪਸੰਦ ਕਰਦੇ ਕੱਦੂ ਦੀ ਸਬਜ਼ੀ। ਇਹਨਾਂ ਨੂੰ ਮੈਂ ਦਹੀਂ ਫਿਰ ਖੰਡ ਪਾ ਕੇ ਥੋੜ੍ਹੀ ਦਹੀਂ ਵਿੱਚ ਪਾ ਤਾ, ਦਹੀਂ ਦਿੱਤਾ ਨਾਲ ਅਤੇ ਨਾਲ ਥੋੜ੍ਹੀ ਸਬਜ਼ੀ ਦਿੱਤੀ, ਫਿਰ ਜਾ ਕੇ ਇਹਨਾਂ ਨੇ ਰੋਟੀ ਖਾਧੀ। ਇਹ ਬਹੁਤ ਨਖਰੇ ਕਰਦੇ ਦੋਵੇਂ ਭੈਣ ਭਰਾ, ਅਤੇ ਫਿਰ ਵੀ ਇਹਨਾਂ ਨੂੰ ਮਾੜੇ ਮੋਟੀ ਮਤਲਬ ਕਿ ਰੋਟੀ ਸਬਜ਼ੀ ਬਿਲਕੁਲ ਲਾ ਲੂ ਕੇ ਨਾ ਦਹੀਂ ਨਾਲ ਖਾ ਖੂ ਲਈ। ਬੱਚਿਆਂ ਦਾ ਹੁੰਦਾ ਆਪ ਤੇ ਚਲੋ ਹੈ ਨਾ ਆਪਣੀ ਸਬਜ਼ੀ ਸੁਬਜ਼ੀ ਨਾਲ ਜਿਹੜੀ ਨਾਲ ਮਰਜ਼ੀ ਖਾ ਲਈਦੀ। ਇਹ ਬਹੁਤ ਨਖਰੇ ਕਰਦੇ ਦੋਵੇਂ ਭੈਣ ਭਰਾ। ਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ ਤੇ ਨੈਕਸਟ ਵਲੌਗ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਠੀਕ ਹੈ ਜੀ।